ਸਤਿ ਸ੍ਰੀ ਅਕਾਲ ਜੀ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਕੜਾਹੀ ਪਨੀਰ। ਕੜਾਹੀ ਦੇ ਵਿੱਚ ਇੱਕ ਕੜਛੀ ਸਰ੍ਹੋਂ ਤੇਲ ਦੀ ਗਰਮ ਕਰਕੇ ਉਹ 'ਚ ਤੇਜ਼ ਪੱਤਾ, ਲੌਂਗ, ਇਲਾਇਚੀ, ਦਾਲਚੀਨੀ ਭੁੰਨ ਲਿਆ। ਨਾਲ ਪਾਈ ਆਪਾਂ ਨੇ ਹਿੰਗ, ਨਾਲ ਭੁੰਨਿਆ ਅਦਰਕ ਤੇ ਲਸਣ ਦਾ ਪੇਸਟ, ਨਾਲ ਐਡ ਕਰਿਆ ਆਪਾਂ ਨੇ ਪਿਆਜ਼, ਟਮਾਟਰ, ਨਮਕ। ਇਹਨਾਂ ਨੂੰ ਆਪਾਂ ਨੇ ਪੰਜ ਮਿੰਟ ਭੁੰਨ ਲਿਆ ਤੇ ਮਸਾਲਾ ਭੁੰਨ ਕੇ ਤਿਆਰ ਹੋ ਗਿਆ। ਨਾਲ ਪਾਇਆ ਲਾਲ ਮਿਰਚ, ਦੇਗੀ ਮਿਰਚ, ਹਲਦੀ, ਕਸੂਰੀ ਮੇਥੀ। ਇਹਨਾਂ ਨੂੰ ਦਸ ਮਿੰਟ ਭੁੰਨ ਕੇ ਇੱਕ ਗਲਾਸ ਗਰਮ ਪਾਣੀ ਦਾ ਪਾ ਕੇ ਇਹਨੂੰ ਆਪਾਂ ਸਾਈਡ ਤੇ ਧਰਤਾ। ਇੱਕ ਪੈਨ ਦੇ ਵਿੱਚ ਆਪਾਂ ਨੇ ਭੁੰਨਿਆ ਪਨੀਰ, ਸ਼ਿਮਲਾ ਮਿਰਚ, ਪਿਆਜ਼, ਇਹਨਾਂ ਨੂੰ ਥੋੜਾ ਜਿਹਾ ਆਪਾਂ ਨੇ ਰੋਸਟ ਕਰ ਲੈਣਾ। ਇੱਕ ਪਾਸੇ ਜਿਹੜੀ ਸਾਡੀ ਗ੍ਰੇਵੀ ਬਣ ਕੇ ਤਿਆਰ ਹੋ ਗਈ, ਉਹਦੇ ਵਿੱਚ ਆਪਾਂ ਇੱਕ ਬੜਾ ਚਮਚ ਪਾਇਆ ਮਲਾਈ ਦਾ, ਇੱਕ ਚਮਚ ਪਾਇਆ ਆਪਾਂ ਨੇ ਚੀਨੀ ਦਾ। ਇਹਨੂੰ ਆਪਾਂ ਨੇ ਦਸ ਮਿੰਟ ਪਕਾਇਆ। ਇੱਕ ਗਲਾਸ ਪਾਇਆ ਗਰਮ ਪਾਣੀ ਤੇ ਦਸ ਮਿੰਟ ਆਪਾਂ ਨੇ ਇਹਨੂੰ ਭੁੰਨਿਆ ਤੇ ਨਾਲ ਪਾਈ ਸ਼ਿਮਲਾ ਮਿਰਚ, ਪਿਆਜ਼ ਤੇ ਪਨੀਰ। ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ।